ਲੈ ਪੁੱਤਰਾ, ਇੱਥੇ ਬੈਠਾ ਤਾਂ ਨਹੀਂ ਸਰਨਾ।
ਕਿਵੇਂ ਚਾਚਾ?
ਪੰਜ ਹਜ਼ਾਰ ਦਾ ਨੁਕਸਾਨ ਕਰਤਾ ਤੂੰ, ਸੌਰੀ ਦੇ ਜੰਮਣ ਤੋਂ ਪਹਿਲਾਂ ਖਾ ਗਿਆ ਜਵਾਕਾਂ ਨੂੰ ਤੂੰ।
ਮੇਰੀ ਕੀ ਗਲਤੀ ਚਾਚਾ?
ਤੇਰੀ ਹਜੇ ਗਲਤੀ ਕੋਈ ਨਹੀਂ ਕੰਜਰਾ, ਤੈਨੂੰ ਕਾਹਨੂੰ ਪਤਾ ਜਿਹੜੀਆਂ ਚਲਾਕੀਆਂ ਤੂੰ ਖੇਡਦਾ। ਪੰਜ ਹਜ਼ਾਰ ਦਾ ਨੁਕਸਾਨ ਕਰ ਗਿਆ, ਪੰਜ ਹਜ਼ਾਰ ਦਾ ਨੁਕਸਾਨ।
ਕੀ ਗੱਲ ਹੋ ਗਈ ਬਾਈ?
ਯਾਰ ਗੱਲ ਕੀ ਹੋਣੀ ਹੈ ਯਾਰ, ਕੁਕੜੀ ਸੇਵਾ ਤੇ ਭਾਈ ਸੀਗੀ, ਸਾਲਾ ਰੋਜ਼ ਦੋ ਆਂਡੇ ਘਟ ਜਾਂਦੇ ਸੀਗੇ, ਜਾਣੀ ਕਿ ਉੱਥੇ ਇਕੱਲੇ ਫੋਲ ਕਰਾ ਜਾਂਦੇ ਸੀ, ਕੋਈ ਆਂਡੇ ਪੀ ਜਾਂਦਾ ਸੀ। ਅਸੀਂ ਕੁਕੜੀ ਨੂੰ ਕੁੱਟਦੇ ਰਹੇ, ਕੁਕੜੀ ਦੇ ਡੱਕੇ ਡੁੱਕੇ ਪਾਏ। ਅਸੀਂ ਆਖਿਆ ਯਾਰ ਕਮਾਲ ਆ।
ਪੀ ਜਾਂਦੀ ਆ।
ਹਾਂ, ਕੁਕੜੀ ਪੀ ਜਾਂਦੀ ਆ। ਮੈਂ ਤਾਂ ਅੱਜ ਵੇਖਿਆ ਆਂਡੇ ਕੰਜਰ ਦਾ ਪੀ ਕੇ ਤੇ ਉੱਤੇ ਛਿਲਕੇ ਰੱਖਿਆ ਹੁੰਦਾ ਇਹ। ਹੋਰ ਇਹਨੇ ਬਹੁਤ ਤੰਗ ਕਰਿਆ ਯਾਰ ਇਹਨੇ।
ਉੱਥੇ ਵੀ
ਚਾਚਾ ਭਲਵਾਨ ਬਣਨਾ ਮੈਂ, ਭਲਵਾਨ, ਕੁਸ਼ਤੀਆਂ ਲੜਿਆ ਕਰੂੰਗਾ।
ਆ ਜਾ ਆ ਜਾ, ਮੈਂ ਲੜਦਾ ਤੇਰੇ ਨਾਲ ਕੁਸ਼ਤੀ, ਨਾਲੇ ਤੇਰੇ ਤਾਂ ਵੀਹ ਆਂਡੇ ਪੀਤੇ ਆ, ਬਣਾਉਣਾ ਮੈਂ ਤੇਰੇ ਅੰਦਰ ਵੀਹ ਦਾ ਪੂੜਾ ਅੱਜ। ਥੱਲੇ ਤਾਂ ਆ ਆ ਆ ਜਾ ਆ ਜਾ ਆ ਜਾ।